ਕਿੰਨੇ ਲੋਕ ਸੀ ਜਦੋਂ ਤੁਸੀਂ ਉੱਥੇ ਗਏ ਤੁਹਾਡੇ ਗਰੁੱਪ ਦੇ ਵਿੱਚ ਗਰੁੱਪ ਦੇ ਵਿੱਚ 15 ਕ ਜਣੇ ਸੀਗੇ 15 ਲੋਕ ਸੀ ਇਹ ਕਿਸ ਤਰ੍ਹਾਂ ਇਹ ਦੇ ਸੀ ਤੋਂ ਏਜੰਟ ਦੇ ਥਰੂ ਗਏ ਸੀ ਜਿਸ ਤਰ੍ਹਾਂ ਕਿਸ ਤਰ੍ਹਾਂ ਤੋਂ ਬਾਹਰ ਹੀ ਗਿਆ ਸੀ ਦੁਬਈ ਬਾਹਰ ਦੁਬਈ ਤੋਂ ਦੁਬਈ ਤੋਂ ਕੀਤਾ ਗਿਆ ਕਿੰਨੇ ਪੈਸੇ ਲੱਗੇ ਸੀ ਤੁਹਾਡੇ ਇਸ ਵਾਰੀ ਬਾਹਰ ਬਾਹਰ ਤੋਂ ਕਿਸ ਨੂੰ ਪਤਾ ਬਾਹਰ ਦੇ ਚ ਕਿਸ ਨੇ ਲਗਾਏ ਤੁਹਾਡੇ ਪੈਸੇ ਉਹ ਆ ਹੀ ਨਹੀਂ ਲਗਾਏ ਉਹ ਇਹਨਾਂ ਲਈ ਕਿੰਨੇ ਕੇ ਪੈਸੇ ਲਗਭਗ ਅੰਦਾਜ਼ਾ ਕੋਈ ਮੰਨ। ਜਦੋਂ ਇਹ ਜਿਸ ਤਰ੍ਹਾਂ ਪਕੜੇਗੇ ਤੁਸੀਂ ਫਿਰ ਉੱਥੇ ਜਾ ਕੇ ਕਿਸ ਤਰ੍ਹਾਂ ਪਕੜੇਗੇ ਬਾਰਡਰ ਕਾਰਪਰ ਕਰਦੇ ਹੋ। ਬਾਰਡਰ ਬਾਰਡਰ ਪੁਲਿਸ ਆਈ ਸੀ ਉਦੋਂ। ਬਸ ਕੈਂਪ ਚ ਲੈ ਕੇ ਸੀ ਉਹ। ਜਦੋਂ ਇੱਥੋਂ ਗਏ ਸੀ ਤਾਂ ਉਹ ਇਹਨਾਂ ਨੇ ਕਿਹਾ ਨਹੀਂ ਸੀ ਕਿ ਡਾਇਰੈਕਟ ਫਲਾਈਟ ਕਰਾਵਾਂ ਜਾਂ ਡਾਂਕੀ throi ਗਿਆ ਬਣਾ। ਡਾਂਕੀ। ਇਹ ਦੇਖਿਆ। ਜਦੋਂ ਤੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਉਹ ਕੈਂਪ ਲੈ ਕੇ ਕੈਂਪਟ। ਮੰਤਾਜ ਪਰਿਵਾਰ ਵਿੱਚ ਕੋਣ-ਕੋਣ ਹੈਗਾ ਤੁਹਾਡੇ? ਮੰਮਾ ਨੇ, ਦਾਦੀ ਆ। ਪਾਦਰ। ਪਾਦਰ ਜੀ ਨੇ ਕਿਹਾ ਕਿ ਨੇ ਪਰਿਵਾਰਕ ਮੈਂਬਰ ਨੇ ਤਿੰਨ ਨੇ ਤਿੰਨ ਇੱਕ ਸਿਸਟਰ ਵੀ ਉਹਨਾਂ ਦੀ ਮੈਰਿਜ ਹੋ ਗਈ ਸੋਰਸ ਆਫ ਇਨਕਮ ਕੀ ਹੈਗਾ ਉਹਨਾਂ ਦੇ ਕੰਮ ਕੋਈ ਨਹੀਂ ਸੁਣ ਅਗੇ ਕੀ ਕੀ ਪਲਾਨ ਆ ਹੁਣ ਤੋਂ ਵਿੱਚ ਦਾ ਕਿਉਂਕਿ ਪੈਸਾ ਲੱਗ ਚੁੱਕਾ ਹੈ ਦੇਖਦੇ ਹਾਂ ਅਮਲੇ ਸਾਹਿਬ ਪਾਦਰ ਮੌਜੂਦਾਂ ਪੰਜਾਬ ਦੇ ਵਿੱਚ ਪਰੇ ਰੇਤ ਰਾਤ ਵੀ ਲਗਭਗ 60 ਨੌਜਵਾਨ ਖਾਸ ਕਰਕੇ ਪੰਜਾਬ ਦੇ 10% ਹਿੱਸਾ ਹੁੰਦੇ ਜਿਹੇ ਹਾਲਾਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਬਹੁਤ ਸਾਰੇ ਨੌਜਵਾਨ ਟ੍ਰੈਸਾ ਲਗਾ ਕੇ ਜਾ ਰਹੇ ਨੇ ਨੇਤਨ ਬਹੁਤ ਸਾਰੇ ਐਜੈਂਟ ਠੱਗੀ ਕਰਕੇ ਬੱਚਿਆਂ ਦੇ ਨਾਲ ਉਸ ਜਦਾ ਭਵਿੱਖ ਖਰਾਬ ਕਰ ਦਿੰਦੇ ਬਿਲਕੁਲ ਅੱਜ ਸਾਡੇ ਹਲਕੇ ਦਾ ਨੌਜਵਾਨ ਹੈ ਮਨਤਾਜ ਪਿੰਡ ਬੁੱਧੋਛੌਣੀ ਇਹ ਰੋਜੀ ਰੋਟੀ ਕਮਾਉਣ ਵਾਸਤੇ ਆਪਣੇ ਪਰਿਵਾਰ ਦੀ ਗੁਜ਼ਾਰਾ ਕਰਨ ਵਾਸਤੇ ਬਾਹਰਲੇ ਮੁਲਕ ਦੇ ਵਿੱਚ ਜਾਣ ਦਾ ਜਿੰਨੇ ਸੋਚਿਆ ਸੀਗਾ ਔਰ ਰਸਤੇ ਦੇ ਵਿੱਚ ਦਿੱਤੇ ਇਹਨੂੰ ਫੜਿਆ ਗਿਆ ਔਰ ਜਗਾ ਤੈਨੂੰ ਬਾਰੋਂ ਵਾਪਸ ਭੇਜਿਆ ਗਿਆ ਰਿਪੋਰਟ ਕਰਕੇ ਔਰ ਦੁਖਦਾਈ ਵੀ ਹੈ ਕਿ ਜਿਹੜੇ ਬੱਚੇ ਇੰਨੇ ਪੈਸੇ ਲਗਾ ਕੇ ਜਗਾ ਰਹੇ ਨੇ ਉਹਨਾਂ ਦੇ ਵਾਪਸ ਹੋਣਾ ਜਿੱਥੇ ਬੱਚੇ ਦਾ ਵੀ ਹੌਸਲਾ ਟੁੱਟਦਾ ਹੈ ਉੱਥੇ ਪਰਿਵਾਰ ਵਾਸਤੇ ਵੀ ਮੈਂ ਸਮਝਦਾ ਕਿ ਇੱਕ ਔਖਾ ਸਮਾਂ ਹੁੰਦਾ ਕਿਉਂਕਿ ਕਿਤਨਾ ਕਿਤੋਂ ਫੜ ਫੁੜ ਕੇ ਪੈਸੇ ਲਾਏ ਹੁੰਦੇ ਇੰਨੇ ਪੈਸੇ ਕਿਸੇ ਪਰਿਵਾਰ ਦੇ ਕੋਲ ਵੀ ਨਹੀਂ ਹੁੰਦੇ ਔਰ ਔਖਾ ਹੁੰਦਾ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਹੈ ਔਰ ਮੇਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਹੈ ਪੰਜਾਬ ਸਰਕਾਰ ਦੀ ਪੂਰੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ ਕਿ ਇਹ ਇਹ ਪਰਿਵਾਰ ਜਿਹੜਾ ਸਾਡੇ ਆਪਣੇ ਪਰਿਵਾਰ ਦਾ ਇੱਥੇ ਆਏ ਹੋਏ ਆ ਔਰ ਪੂਰੀ ਹਮਦਰਦੀ ਨਾਲ ਇਹਨਾਂ ਦੇ ਨਾਲ ਆ ਅਸੀਂ ਹਰ ਸਮੇਂ ਔਰ ਦੁਖਦਾਈ ਸਮਾਂ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਰਹੇ ਆ ਔਰ ਬਿਨਾ ਕਿਸੇ ਕਾਰਨ ਤੋਂ ਵਾਪਸ ਆ ਰਹੇ ਇਹ ਅਮਰ ਸਾਹਿਬ ਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਇਹਨਾਂ ਦੇ ਵੀ ਲਗਾਤਾਰ ਠੱਗੀ ਕਰਨ ਦਾ ਨਜ਼ਰ ਆ ਰਹੇ ਨਹੀਂ 50-50 ਲੱਖ ਰੁਪਏ ਲੈ ਕੇ ਇਸ ਤਰ੍ਹਾਂ ਡੰਕੀ ਦੇ ਰੂਪ ਬਾਹਰ ਭੇਜਣਾ ਵੀ ਲੱਗਦਾ ਜਾਇਦ ਹੈਗਾ ਕੋਈ ਦੇਖੋ ਉਹਨਾਂ ਦਾ ਕਾਰੋਬਾਰ ਹੈ ਜੀ ਉਹ ਕਰਦੇ ਆ ਆਪਣਾ ਕਾਰੋਬਾਰ ਪਰ ਸਾਡੇ ਲੋਕਾਂ ਨੂੰ ਵੀ ਸਮਝ ਥੋੜਾ ਬਹੁਤ ਸਮਝਣਾ ਚਾਹੀਦਾ ਹੈ ਕਿ ਆਪਾਂ ਗੱਲ ਸਾਹਿਬ ਇਹਨਾਂ ਦੀ ਖਿਲਾਫ ਕੋਈ ਸਖਤ ਕਾਰਵਾਈ ਪੰਜਾਬ ਸਰਕਾਰ ਐਕਸ਼ਨ ਚ ਕਿਉਂ ਨਹੀਂ ਹੱਲੇ ਤਾਂ ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਠੱਗਿਆ ਬਲਗ ਭਾਗ 67 ਨੌਜਵਾਨ ਰਾਤ ਵਾਪਸ ਆਏ ਨੇ ਕੋਈ ਅਜੇ ਹਾਲੇ ਤੱਕ ਕੋਈ ਪਕੜਿਆ ਕਿਉਂ ਨਹੀਂ ਗਿਆਾਰੇ ਅਜੇ ਤਾਂ ਫਿਲਹਾਲ ਜਸਟੇ ਪਹੁੰਚੇ ਹੀ ਨੇ ਜੀ ਇਹਨਾਂ ਨੇ ਅਜੇ ਬੱਚਾ ਵੀ ਇਹ ਥੋੜਾ ਜਿਹਾ ਸਦਮੇ 'ਚ ਦੱਸ ਰਿਹਾ ਕਿ ਮੈਂ 20 ਦਿਨ ਤੋਂ ਸੁੱਤਾ ਹੀ ਨਹੀਂ ਹੈਗਾ ਔਰ ਜਿੰਨਾ ਜਿਹੜੇ ਪਿਛਲੀ ਸ਼ਿਫਟ ਦੇ ਵਿੱਚ ਆਏ ਸੀਗੇ ਬਾਹਰੋਂ ਨੌਜਵਾਨ ਉਹਨਾਂ ਦੇ ਵੱਲੋਂ ਕਈ ਪਰਿਵਾਰਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਦੇਸ਼ਾਂ ਤੇ ਮਾਨਯੋਗ ਸਾਡੇ ਐਨਆਰਐਮ ਮਿਨਿਸਟਰ ਨੇ ਕੁਲਦੀਪ ਧਾਰੀਵਾਲ ਜੀ ਉਹਨਾਂ ਦੇ ਹੁਦੇਸ਼ਾਂ ਦੇ ਉੱਤੇ ਕਈ ਏਜੰਟ ਦੇ ਖਿਲਾਫ ਐਫਆਈਆਰ ਦਰਜ ਹੋਈਆਂ ਨੇ ਔਰ ਹੁਣ ਵੀ ਜਿਹੜੇ ਕੋਈ ਪਰਿਵਾਰ ਚ ਆਉਣਗੇ ਜਿਨ੍ਹਾਂ ਨੇ ਏਜੰਟ ਦੇ ਨਾਲ ਕਈਆਂ ਨੇ ਝੂਠ ਬੋਲ ਕੇ ਬੱਚੇ ਖੜੇ ਆ ਕਿ ਇੱਥੇ ਲੈ ਕੇ ਜਾਣਾ ਉੱਥੇ ਲੈ ਕੇ ਜਾਣਾ ਕਈਆਂ ਨੇ ਸਿੱਧੀਆਂ ਫਲਾਈਟਾਂ ਦਾ ਕਿਹਾ ਹੋਇਆ ਔਰ ਰਾਹ ਦੇ ਵਿੱਚ ਬੱਚਿਆਂ ਨੂੰ ਡੌਂਕੀਆਂ ਦੇ ਵਿੱਚ ਭੇਜ ਦਿੱਤਾ ਗਿਆ ਉਨ੍ਹਾਂ ਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਸਰਬ ਬਹੁਤ ਸਾਰੇ ਲਖਾਲੇ ਭੇਜਣੇ ਕალი ਅਮਰੀਕਾ ਦੀ ਗੱਲ ਨਾ ਕਰੀਏ ਹੋਵੇ ਇੰਗਲੈਂਡ ਆਇਆ ਕੈਨੇਡਾ ਆਇਆ ਇਹ ਬਹੁਤ ਸਾਰੇ ਕੰਟਰੀਆਂ ਦੇ ਜਿੱਥੇ ਇਹ ਜਨਨ ਉਹਨਾਂ ਨੂੰ ਕੰਦੇ ਸਿੱਧੀਆਂ ਸਿੱਧਾ ਤੁਹਾਨੂੰ ਭੇਜਾਂਗੇ ਉਹਨਾਂ ਨੂੰ ਇਸ ਤਰ੍ਹਾਂ ਖਜਲ ਪਵਾਇਆ ਕਿਤਨਾ ਬਹੁਤ ਸਾਰੇ ਜਨਨ ਉਹਦੇ ਵੀ ਕਾਰਵਾਈ ਹੋਏਗੀ ਜਾਂ ਕალი ਅਮਰੀਕਾ ਦੇ ਅੰਦਰ ਕਾਰਵਾਈ ਕੀਤੀ ਜਾਏਗੀ ਇਹ ਸਾਰੇ ਜੀ ਆਲਮੋਸਟ ਤੁਸੀਂ ਜੇ ਥਾਣੇ 'ਚ ਬਿਠੇ ਹੋ ਤੁਸੀਂ ਦੇਖ ਲਿਓ ਇੱਥੇ ਕਿੰਨੀਆਂ ਐਫ ਆਈ ਆਰ ਜਿਹੜੇ ਏਜੰਟ ਦੇ ਖਿਲਾਫ ਹੁੰਦੀਆਂ ਨੇ ਕਈ ਲੋਕ ਵਿਚਾਰੇ ਧੋਖੇ ਔਰ ਕਈ ਲੋਕ ਇਹਨਾਂ ਦੀਆਂ ਜਿਹੜੀਆਂ ਮਿੱਠੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਆ ਜਾਂਦੇ ਆ ਔਰ ਕਿੰਨੇ ਕਿੰਨੇ ਪੈਸੇ ਦੇ ਕੇ ਮੁਰਕੇ ਵਿਚਾਰੀ ਇੱਥੇ ਰਹਿ ਜਾਂਦੇ ਆ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਉਹਦੇ ਭਾਵੇਂ ਕਿਸੇ ਕੰਟਰੀ 'ਚ ਵੀ ਬੰਦਾ ਕਰਨਾ ਹੋਵੇ ਸੋ ਇਹ ਤਾਂ ਬੜੀ ਮੰਦਭਾਗੀ ਘਟਨਾ ਆ ਕਿ ਪਹਿਲਾਂ ਵੀ ਬੱਚੇ ਬਾਹਰੋਂ ਰਿਪੋਰਟ ਕੀਤੇ ਗਏ ਔਰ ਦੁਬਾਰਾ ਹੁਣ ਫਿਰ 120 ਬੱਚੇ ਕੱਲ ਰਾਤ ਦੇ ਆਏ ਹੋਏ ਠੀਕ ਹੈ ਜੀ ਅੰਮ੍ਰਿਤ ਸੇ ਇੱਕ ਮਿੰਟ ਇਹ ਸਭ ਇੱਕ ਕੇਂਦਰ ਸਰਕਾਰ ਤੇ ਬੜੇ ਸਵਾਲ ਉਠਾਏ ਜਾ ਰਹੇ ਆ ਕਿ ਅਸਿਕਾ ਤੁਹਾਡੀ ਪਾਰਟੀ ਦੀ ਆਪਾਂ ਗੱਲ ਕਰੀਏ ਕਿ اپੋਜੀਸ਼ਨ ਹਰ ਪਾਰਟੀਆਂ ਕੇਂਦਰ ਸਰਕਾਰ ਸਵਾਲ ਉਠਾ ਰਹੇ ਕਿ ਪੰਜਾਬ ਚ ਹੀ ਕਿਉਂ ਕਿ ਇਹ ਜਹਾਜ਼ ਜਿਹੜੇ ਪੰਜਾਬ ਚ ਕਿਉਂ ਉਤਰ ਰਹੇ ਆ ਦਿੱਲੀ ਵੀ ਉਤਾਰੇ ਜਾ ਸਕਦੇ ਨੇ ਇਸ ਤੇ ਤੁਹਾਡੇ ਕੀ ਵਿਚਾਰ ਹੈ ਤੁਸੀਂ ਦੇਖੋ ਜਿਹੜੀ ਪਹਿਲੀ ਸ਼ਿਫਟ ਨੌਜਵਾਨਾਂ ਦੀ ਆਈ ਸੀ ਉਹਦੇ ਚ ਜਦੋਂ ਉੱਥੋਂ ਭੇਜੇ ਗਏ ਸਭ ਤੋਂ ਜ਼ਿਆਦਾ ਇਹ ਕਿਹਾ ਕਿ ਪੰਜਾਬ ਦੇ ਬੱਚੇ ਆ ਜੀ ਪੰਜਾਬ ਦੇ ਲੋਕ ਆ ਰਹੇ ਜੀ ਪੰਜਾਬ ਦੇ ਨੌਜਵਾਨ ਆ ਰਹੇ ਔਰ ਜਦੋਂ ਲਿਸਟ ਆ ਇਸ ਤੇ ਪੰਜਾਬ ਦੇ ਸਭ ਤੋਂ ਘੱਟ ਸੀ ਔਰ ਗੁਜਰਾਤ ਦੇ ਜ਼ਿਆਦਾ ਸੀ ਹਰਿਆਣੇ ਦੇ ਜ਼ਿਆਦਾ ਸੀ ਉੱਥੇ ਨੌਜਵਾਨ ਔਰ ਉੱਥੇ ਵੀ ਉਤਾਰੇ ਜਾ ਸਕਦੇ ਸੀ ਕਿ ਦਿੱਲੀ ਦੇ ਵਿੱਚ ਵੀ ਹਰਿਆਣੇ ਦੇ ਵਿੱਚ ਜਿੱਥੇ ਮਰਜ਼ੀ ਉਤਾਰੇ ਜਾ ਸਕਦੇ ਸੀ ਬੱਚੇ ਪਰ ਉਹ ਪੰਜਾਬ ਨੂੰ ਸਿਰਫ ਇਹ ਕੀ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਸਤੇ ਕਿਉਂਕਿ ਜਿਹੜੇ ਮਾਨਯੋਗ ਨરેਂਦਰ ਮੋਦੀ ਜੀ ਹੈ ਉਹਨਾਂ ਦਾ ਪਤਾ ਨਹੀਂ ਕੀ ਦੁਸ਼ਮਣੀਆਂ ਸਾਡੇ ਪੰਜਾਬ ਦੇ ਨਾਲ ਔਰ ਬਿਲਕੁਲ ਇਹ ਗੈਰ ਜ਼ਿੰਮੇਵਾਰਨਾ ਕੰਮ ਜਿਹੜੇ ਕਰਦੇ ਹਰ ਮੁੱਦੇ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੰਜਾਬ ਦੇ ਨੌਜਵਾਨ ਇੰਨੇ ਮਾੜੇ ਨਹੀਂ ਹੈਗੇ ਜਿੰਨਾ ਸਾਨੂੰ ਬਦਨਾਮ ਕੀਤਾ ਜਾ ਰਿਹਾ ਇਹ ਕੋਈ ਚੋਟਪੱਕੇ ਨਹੀਂ ਹੈਗੇ ਕਿ ਇਹ ਜਿਹੜੇ ਜਿੱਦਾਂ ਜੋ ਮਰਜੀ ਇਹਨਾਂ ਨੂੰ ਕਹੀ ਜਾਓ ਇਹ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ ਔਰ ਆਪਣੇ ਪੈਸੇ ਦੇ ਕੇ ਜਾ ਰਹੇ ਨਾ ਕਿ ਕਿਸੇ ਠਗੀਆਂ ਮਾਰ ਕੇ ਲੋਕਾਂ ਦੇ ਨਾਲ ਜਾ ਰਹੇ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਪੈਸੇ ਫੜ ਫੁੜ ਕੇ ਦਿੱਤੇ ਹੋਣੇ ਸੋ ਪੰਜਾਬ ਨੂੰ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਮਾਨਯੋਗ ਮੋਦੀ ਸਾਹਿਬ ਦੀ ਪੰਜਾਬ ਦੇ ਲੋਕ ਤਾਂ ਵੈਸੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ ਪਰ ਜਿਹੜੀ ਉਹਨਾਂ ਦੀ ਕੋਸ਼ਿਸ਼ ਹੈ ਉਹ ਸਫਲ ਨਹੀਂ ਹੋਵੇਗੀ ਠੀਕ ਹੈ ਜੀ